ਬਿਲਕੁਲ।
ਜੀ
ਭਾਜੀ, ਆਪਾਂ ਜਿਹੜੀ ਥਾਂ ਤੇ ਬੈਠੇ ਹੋਏ ਆ, ਬੜਾ ਪੁਰਾਣਾ ਥਾਂ ਹੈ।
ਜੀ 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 ਬਿਲਕੁਲ।
ਸਾਹਮਣੇ ਕਿਸੇ ਵੱਡੇ ਪੀਰ ਦੀ ਦਰਗਾਹ ਹੈ ਨਾ?
ਜੀ ਜੀ, ਰੌਜ਼ਾ ਸ਼ਰੀਫ।
ਤੇ ਇੱਥੇ ਤੁਸੀਂ ਇਹ ਆਪ ਚੁਣਿਆ ਕਿ ਆਪ ਹੀ ਬਸ ਪੀਰ ਨੇ ਕਿਹਾ ਵੀ ਇੱਥੇ ਆ ਜਾਓ, ਇੱਥੇ Shoot ਕਰੋ?
ਬਸ ਜੀ, ਇਹ ਮੌਜ ਹੈ। ਦੇਖੋ, ਐਕਚੁਅਲੀ ਗੱਲ ਇੱਦਾਂ ਕਿ ਬੰਦਾ ਕੁਝ ਨਹੀਂ ਕਰ ਸਕਦਾ, ਇਹ ਜੋ ਕੁਝ ਵੀ ਹੈ ਇਹ ਮਾਲਕ ਦੇ ਹੱਥ ਹੈ।
ਹੂੰ। ਬਿਲਕੁਲ।
ਤੇ ਗਾਣਾ ਵੀ ਆਪਣਾ ਕਨਸੈਪਟ ਵੀ ਗਾਣੇ ਦਾ ਇਦਾਂ ਦਾ ਹੀ ਹੈ, ਹਰ ਕੰਮ ਨੂੰ ਬਣਾਉਣ ਵਾਲਾ ਮੌਲਾ, ਬੰਦੇ ਦੇ ਹੱਥ ਕੀ ਸੱਜਣਾ।
ਹੂੰ।
ਤੇ ਬੰਦਾ ਕੁਝ ਨਹੀਂ ਕਰ ਸਕਦਾ, ਤੇ ਮਰਨਾ ਜੰਮਣ ਤੋਂ ਲੈ ਕੇ ਸਭ ਮਾਲਕ ਦੇ ਹੱਥ ਹੈ, ਜਿਹਨੇ ਪੂਰੀ ਸ੍ਰਿਸ਼ਟੀ ਮਖਲੂਕਾਤ ਪੂਰੀ ਸਾਜੀ ਹੈ, ਇਹ ਸਭ ਕੁਝ ਮਾਲਕ ਦੇ ਹੱਥ ਹੈ।
ਆਏ ਹਾਏ ਹਾਏ। ਹੂੰ। ਹੂੰ। ਬਿਲਕੁਲ। ਹੂੰ।
ਤੇ ਬੰਦਾ ਨਾ ਚਾਹ ਕੇ ਵੀ ਜੇ ਕੋਸ਼ਿਸ਼ ਬਹੁਤ ਕੁਝ ਕਰਦਾ ਬੰਦਾ, ਪਰ ਉਹ ਨਹੀਂ, ਉਹਦੇ ਅੱਗੇ ਕਿਸੇ ਦੀ ਵੀ ਨਹੀਂ ਚੱਲ ਸਕਦੀ।
<laughs> ਹੂੰ। ਬਿਲਕੁਲ।
ਤੇ ਸਾਡਾ ਤਾਂ ਪਲਾਨ ਸੀ ਕੁਝ ਪੁਰਾਣੇ ਘਰਾਂ ਦੀ ਲੋਕੇਸ਼ਨ ਲੈ ਕੇ ਇੱਦਾਂ ਕਨਸੈਪਟ ਮੇਰੇ ਮਾਈਂਡ 'ਚ ਸੀਗਾ, ਪਰ ਇਹ ਮੇਰਾ ਪਹਿਲਾ ਯਾਨੀ ਕਿ Song ਹੈ ਜਿਹੜਾ ਇਸ ਦਰਬਾਰ 'ਤੇ, ਪਾਕ ਮੁਕੱਦਸ ਦਰਬਾਰ 'ਤੇ ਮੇਰਾ Shoot ਹੋ ਰਿਹਾ।
ਹੂੰ ਹੂੰ ਹੂੰ। ਹੂੰ।
Manakpur Sharif ਬੜਾ ਫੇਮਸ ਦਰਬਾਰ ਹੈ, ਤੇ ਇਹ ਪੀਰਾਂ ਬਜ਼ੁਰਗਾਂ ਦੀਆਂ ਜਿਹੜੀਆਂ ਇਬਾਦਤਾਂ ਕੀਤੀਆਂ ਹੋਈਆਂ ਨੇ, ਤੇ ਉਸ ਲਹਿਜ਼ੇ ਦੇ ਨਾਲ, ਇਸ ਇਬਾਦਤ ਦੇ ਨਾਲ ਇਹਨਾਂ ਨੇ ਇਬਾਦਤ ਕੀਤੀ ਹੈ।
ਬਿਲਕੁਲ। ਹੂੰ।
ਜਿਹੜਾ ਵੀ ਕੋਈ ਇੱਥੇ ਗਾਣਾ ਕਹਿੰਦੇ Shoot ਹੁੰਦਾ ਤੇ ਉਹ ਆਟੋਮੈਟਿਕ ਹਿੱਟ ਹੁੰਦਾ।
ਹਾਂ। <laughs>
ਇਹ ਬੜਾ ਇੱਕ ਪੁਆਇੰਟ ਇਸ ਚੀਜ਼ ਦੇ ਨਾਲ ਜੁੜਦਾ, ਤੇ ਮੈਨੂੰ ਅੱਛਾ ਵੀ ਲੱਗਿਆ ਵੀ ਅੱਛਾ ਮੈਸੇਜ ਆ ਤੇ ਲੋਕਾਂ ਤੱਕ ਜਾਵੇ।
ਹੂੰ। ਹੂੰ।
ਤੇ ਅੱਜ ਉਹ ਤੁਹਾਡੇ ਨਾਲ ਵੀ ਰਾਬਤਾ ਹੋ ਗਿਆ, ਫੋਨ ਤੇ ਟੱਚ ਹੋਇਆ, ਗੱਲ ਹੋ ਗਈ।
ਕਿਆ ਬਾਤ ਹੈ, ਹਾਂ।
ਹਾਂਜੀ, ਤੇ ਮੈਂ ਤੁਹਾਡੇ ਏਰੀਏ 'ਚ ਆਇਆ ਹੋਇਆ <laughs> Shoot ਕਰਨ ਦੇ ਲਈ।
<laughs> ਸਭ ਤੋਂ ਹਾਂ।
ਹਾਂਜੀ ਹਾਂਜੀ
ਨਹੀਂ, ਬਹੁਤ ਚੰਗਾ ਲੱਗਿਆ ਤੁਸੀਂ ਇੱਥੇ ਪਹੁੰਚੇ। ਇੱਕ ਤਾਂ ਇਹ ਵੀ ਹੈ ਨਾ, ਜਦੋਂ ਗੀਤਕਾਰ ਨੇ ਕੋਈ ਗੀਤ Shoot ਕਰਨਾ ਹੁੰਦਾ, ਇੱਕ ਤਾਂ ਵੱਡੀ ਵੈਨਿਟੀ ਜ਼ਰੂਰੀ ਹੋਣੀ ਚਾਹੀਦੀ ਹੈ, ਤੇ ਧੁੱਪ ਬਿਲਕੁਲ ਨਹੀਂ ਬਰਦਾਸ਼ਤ ਕਰਦੇ ਆਰਟਿਸਟ, ਹੈ ਨਾ, ਹਰ ਇੱਕ ਚੀਜ਼ ਦਾ ਮੇਕਅਪ ਦਾ।
ਜੀ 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 ਬਿਲਕੁਲ। ਹਾਂਜੀ ਹਾਂਜੀ ਬਿਲਕੁਲ।
ਤੁਸੀਂ ਇੰਨੀ ਧੁੱਪ ਆ ਉੱਤੇ ਸਿਰ ਦੇ ਉੱਤੇ ਹੰਢਾ ਰਹੇ ਹੋ ਨਾ, ਤੇ ਉਹ ਸਰੋਤਿਆਂ ਅੱਗੇ ਉਹ ਗੀਤ ਪਰੋਸਣਾ ਹੈ, ਕੋਈ ਗਲਤੀ ਨਾ ਹੋ ਜੇ, ਵਾਰੀ-ਵਾਰੀ ਉਸ ਨੂੰ ਰਿਪੀਟ ਕਰ ਰਹੇ ਹੋ ਵੀ ਇਹ ਚੀਜ਼ ਨਾ ਇੱਦਾਂ, ਆਪ ਖੁਦ ਕਰ ਰਹੇ ਹੋ।
ਜੀ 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 ਜੀ।
ਕਿੰਨਾ ਕੁ ਫਿਰ ਉਹ ਲੱਗਦਾ, ਦਿਲ ਤੱਕ ਜਾਂਦੀ ਹੋਣੀ ਆਵਾਜ਼ ਵੀ ਇਹ ਚੀਜ਼ਾਂ ਬਰੀ।
ਭਾਜੀ ਦੇਖੋ, ਹਰ ਇੱਕ ਆਰਟਿਸਟ ਦੀ ਇੱਕ ਡਿਮਾਂਡ ਹੁੰਦੀ ਹੈ ਵੀ ਮੈਨੂੰ ਆਹ ਚੀਜ਼ਾਂ ਚਾਹੀਦੀਆਂ ਨੇ, ਹੈ ਨਾ, ਹੁੰਦੀ ਹੈ ਰਿਕੁਆਇਰਮੈਂਟ, ਅਸੀਂ ਵੀ ਕਰੀ ਦੀਆਂ ਨੇ, ਕਿਤੇ ਕਿਤੇ ਕਰ ਲਈਦੀ ਹੈ, ਬਟ ਇੱਦਾਂ ਕੁਛ ਪਾਉਣ ਦੇ ਲਈ ਕੁਛ ਖੋਣਾ ਪੈਂਦਾ।
ਹੂੰ। ਹੂੰ। ਖੋਣਾ ਪੈਂਦਾ।
ਹਾਂਜੀ, ਤੇ ਇਹ ਤਾਂ ਮਿਹਨਤ ਸਟਰਗਲ ਆ, ਜੇ ਬੰਦਾ ਲਾਈਫ 'ਚ ਸਟਰਗਲ ਨਹੀਂ ਕਰੂਗਾ ਤੇ ਕੁਛ ਹਾਸਲ ਵੀ ਨਹੀਂ ਕਰ ਪਾਉਂਦਾ।
ਹੂੰ, ਬਿਲਕੁਲ। ਹੂੰ। ਹੂੰ। ਇੱਕ ਤੁਹਾਡਾ
ਤੇ ਮੈਂ ਆਪਣੀ ਲਾਈਫ 'ਚ ਸਟਰਗਲ ਨਹੀਂ ਖਤਮ ਹੋਣ ਦੇਣਾ। <laughs> ਹਾਂ ਜੀ
ਉਮਰ ਬਹੁਤ ਹੋ ਗਈ। ਇੱਕ ਤੁਹਾਡਾ ਗੀਤ ਆਇਆ ਸੀਗਾ ਤੇ ਇਸ਼ਕੇ ਦੀ ਰੀਤ ਅਨੋਖੀ ਹੈ, ਹਨਾ?
ਹਾਂਜੀ, ਗਾਣੇ ਤਾਂ ਕਾਫੀ ਆਏ ਨੇ ਜੀ।
ਤੇ ਇਹ ਕਾਸਾ ਫਿਰ ਕਹਿੰਦੇ ਫੜਾ ਕੇ ਉਹ ਲੁੱਟ ਲੈਂਦਾ, ਤੇ ਉਹੀ ਭੇਸ ਹੈ ਫਿਰ ਪਹਿਲਾਂ ਵਾਲਾ ਹੀ?
ਹਾਂ, ਨਹੀਂ ਨਹੀਂ ਜੀ, ਉਹ ਕਨਸੈਪਟ ਅਲੱਗ ਸੀ, ਇਹ ਕਨਸੈਪਟ ਕੁਝ ਹੋਰ ਹੈ।
ਹੂੰ। ਇਹ ਇਸ਼ਕ ਕਿਹਦੇ ਨਾਲ ਹੈ?
ਇਹ ਇਸ਼ਕ ਦੇਖੋ, ਇਸ਼ਕ ਹਮੇਸ਼ਾ ਇੱਕੋ ਹੀ ਹੈ। ਇਹ ਸਾਡੇ ਪੰਜਾਬੀ ਲੋਕ ਟਰਾਂਸਲੇਸ਼ਨ ਬਹੁਤ ਜਲਦੀ ਕਰ ਲੈਂਦੇ ਨੇ।
ਹੂੰ। <laughs> ਇਹ ਇਸ਼ਕ ਅਕਾਲ ਪੁਰਖ ਨਾਲ।
ਬਸ ਜੀ ਬਿਲਕੁਲ, ਭਾਵੇਂ ਗੋਡ ਕਹਿ ਲਓ, ਪਰਮਾਤਮਾ ਕਹਿ ਲਓ, ਵਾਹਿਗੁਰੂ ਕਹਿ ਲਓ, ਨਿਰੰਕਾਰ ਕਹਿ, ਇਹ ਸਾਰਾ ਇੱਕ ਹੀ
ਹੂੰ।
ਹੂੰ ਹੂੰ
ਸਾਰੀ ਇੱਕ ਉਹਦੇ ਵਿੱਚ ਆ ਜਾਂਦੀ ਹੈ ਨਾ, ਕਿਉਂਕਿ ਇਹਦਾ ਰੂਪ ਵੱਖ-ਵੱਖ ਹੋ ਸਕਦੇ ਨੇ। ਕਹਿੰਦੇ ਜੋਤ ਇੱਕੋ ਜੁਗਤ ਇੱਕੋ।
ਹੂੰ ਬਿਲਕੁਲ ਬਿਲਕੁਲ।
ਹਾਂਜੀ।
ਹੂੰ
ਤੇ ਕੋਈ ਅੱਲਾ ਆਖਦਾ ਹੈ, ਕੋਈ ਰਾਮ ਆਖਦਾ ਹੈ, ਹਾਂਜੀ, ਕੋਈ ਵਾਹਿਗੁਰੂ ਆਖਦਾ।
ਹੂੰ ਹੂੰ ਹੂੰ
ਨਿਰੰਕਾਰ ਤਾਂ ਇਹ ਤਾਂ ਸ਼ਾਹਰਗ ਤੋਂ ਵੀ ਨਜ਼ਦੀਕ ਹੈ, ਇਹ ਤਾਂ ਮਹਿਸੂਸ ਕਰਨ ਵਾਲੀ ਗੱਲ ਹੈ ਨਾ।
ਬਿਲਕੁਲ।
ਤੇ ਮੈਨੂੰ ਇੱਦਾਂ ਹੁੰਦਾ ਵੀ ਆਪਣੇ ਜਿਹੜੇ ਗਾਣਿਆਂ ਦੇ ਵਿੱਚ ਹੈ ਉਹ ਜ਼ਿਆਦਾ ਹੋਸ਼ਾਪਣ ਜਿਹਾ ਨਾ ਹੋਵੇ, ਤੇ ਹਰ ਇੱਕ ਜੌਨਰ ਦੇ ਵਿੱਚ ਜਿਹੜਾ ਵੀ ਮੈਂ ਗਾਉਣਾ ਉਹ ਮੈਂ ਸੋਚ ਸਮਝ ਕੇ ਗਾਉਣਾ, ਵੀ ਕੋਈ ਇਹ 'ਤੇ ਕੋਈ ਟਿੱਪਣੀ ਨਾ ਕੋਈ ਕਰ ਸਕੇ।
ਬਿਲਕੁਲ, ਕਣ ਕਣ 'ਚ ਵਸਿਆ। ਹੂੰ ਹੂੰ ਬਿਲਕੁਲ।
ਜੀ।
ਇਹ ਗੀਤ ਦੇ ਬੋਲ ਸਾਂਝੇ ਕਰ ਸਕਦੇ ਹੋ ਜਿਹੜਾ ਨਵਾਂ ਆ ਰਿਹਾ ਮੌਲਾ?
ਤੇ ਮੈਂ ਤੁਹਾਨੂੰ ਸੁਣਾਏ ਵੀ ਨੇ, <laughs> ਮੈਂ ਥੋੜ੍ਹਾ ਜਿਹਾ ਹਜੇ ਇੱਦਾਂ ਵੀ ਹੈ ਨਾ ਵੀ ਹੁੰਦਾ, ਬਟ ਹਾਂਜੀ, ਹਰ ਕੰਮ ਨੂੰ ਬਣਾਉਣ ਵਾਲਾ ਮੌਲਾ, ਬੰਦੇ ਦੇ ਹੱਥ ਕੀ ਸੱਜਣਾ।
ਕਿਆ ਜੇ <laughs> ਹੈ ਠੀਕ ਆ।
ਬਾਕੀ ਗਾਣੇ ਦਾ ਵੀਡੀਓ ਤੁਹਾਨੂੰ ਦੱਸੂਗਾ ਤੇ ਗਾਣੇ ਦੇ ਬੋਲ ਦੱਸਣਗੇ।
<laughs> ਹੂੰ ਹੂੰ
ਇਨਸਾਫ ਲੋਕਾਂ ਨੇ, ਪਬਲਿਕ ਨੇ ਕਰਨਾ।
ਹੂੰ
ਤੇ ਮੈਨੂੰ ਯਾਨੀ ਕਿ ਕਹਿਣ ਲੱਗੇ ਚੀਜ਼ਾਂ ਤੋਂ ਮੈਂ ਗੁਰੇਜ਼ ਨਹੀਂ ਕਰਦਾ, ਕਿਉਂਕਿ ਬੰਦੇ ਦੀ ਮਿਹਨਤ ਬੋਲਦੀ ਹੁੰਦੀ ਹੈ।
ਹੂੰ
ਹਾਂਜੀ।
ਬਿਲਕੁਲ ਬਿਲਕੁਲ। ਹੂੰ
ਹਰ ਇੱਕ ਵਰਕ ਅੱਛੀ ਅਸੀਂ ਯਾਨੀ ਕਿ ਬੜਾ ਸੋਚ ਸਮਝ ਕੇ ਕੀਤਾ।
ਹੂੰ
ਮਿਊਜ਼ਿਕ ਸਾਡੇ ਮਿਊਜ਼ਿਕ ਡਾਇਰੈਕਟਰ ਨੇ PV track, ਵੈਸੇ ਪਵਨ ਉਹਨਾਂ ਦਾ ਨਾਮ, ਉਹਨਾਂ ਨੇ ਮਿਊਜ਼ਿਕ ਦਿੱਤਾ।
ਹੂੰ
ਤੇ ਬਹੁਤ ਹੀ ਅੱਛੇ ਸ਼ਾਇਰ ਨੇ ਨਕੋਦਰ ਤੋਂ, ਯਸ਼ ਨਕੋਦਰੀ ਜੀ, ਸਾਡੇ ਪੰਜਾਬ ਦੇ ਗਿਣਵੇਂ ਚੁਣਵੇਂ ਸ਼ਾਇਰ ਨੇ ਜਿਨ੍ਹਾਂ ਵਿੱਚ ਉਹਨਾਂ ਦਾ ਨਾਮ ਆਉਂਦਾ।
ਅੱਛਾ ਜੀ। ਹੂੰ
ਉਹਨਾਂ ਦੀ ਰਚਨਾ ਇਹ ਲਿਖੀ ਹੋਈ ਹੈ ਤੇ ਮੈਂ ਖੁਦ ਕੰਪੋਜ਼ ਮੈਂ ਖੁਦ ਕੀਤਾ। ਤੇ ਬਾਕੀ ਇੱਦਾਂ ਵੀ ਜਿੰਨੇ ਕੁ ਮੇਰੇ ਤੋਂ ਹੋ ਸਕਿਆ ਮੈਂ ਆਪਣਾ ਐਫਰਟ ਪੂਰਾ ਲਾਇਆ।
ਹੂੰ
ਤੇ ਬਾਕੀ ਇਨਸਾਫ ਹੁਣ ਆਡੀਅੰਸ ਨੇ ਕਰਨਾ ਵੀ ਜਿੱਥੇ ਤੁਸੀਂ ਹੋਰ ਗਾਣਿਆਂ ਨੂੰ ਪਿਆਰ ਦਿੰਦੇ ਹੋ ਤੇ ਇਹਨੂੰ ਵੀ ਪਿਆਰ ਦਿਓ।
ਬਿਲਕੁਲ।
ਹਾਂਜੀ
ਭਾਜੀ ਅਕਸਰ ਤੁਹਾਨੂੰ ਸਟੇਜਾਂ 'ਤੇ ਸੁਣਦੇ ਆ ਨਾ, ਕਿਉਂਕਿ ਲਾਈਵ ਗਾਉਣਾ 2-2 ਘੰਟੇ, 3-3 ਘੰਟੇ, ਬੜੀ ਪ੍ਰੈਕਟਿਸ ਚਾਹੀਦੀ ਹੈ, ਬੜਾ ਡੂੰਘਾਈ ਦੇ ਵਿੱਚ ਜਾਣਾ ਚਾਹੀਦਾ ਹੈ ਨਾ, ਜਾਣਾ ਪੈਂਦਾ।
ਜੀ। ਜੀ ਜੀ ਬਿਲਕੁਲ ਜੀ। ਜੀ।
ਇੰਨਾ ਫਿਰ ਕਿਵੇਂ ਆਪਣੇ ਆਪ ਨੂੰ ਮੇਨਟੇਨ ਕਰਦੇ ਹੋ, ਗਾਉਂਦੇ ਹੋ, ਇੰਨੇ ਸਾਰੇ ਸੈਟਅਪ ਨੂੰ ਨਾਲ ਲੈ ਕੇ ਚੱਲਦੇ ਹੋ?
ਜੱਗੀ ਜੀ, ਗੱਲ ਇੱਦਾਂ ਕਿ ਕਹਿੰਦੇ ਕੁੱਟ ਖਾ, ਜੇ ਕਿਸੇ ਨੂੰ ਕੁੱਟਣਾ ਪਹਿਲਾਂ ਕੁੱਟ ਖਾਣੀ ਪੈਂਦੀ ਹੈ। ਜਿਹੜਾ ਚੰਗਾ ਤਕੜਾ ਭਲਵਾਨ ਹੋਊਗਾ ਨਾ, ਤਾਂ ਪਹਿਲਾਂ ਚੰਗੀ ਕੁੱਟ ਖਾਊਗਾ, <laughs> ਫਿਰ ਉਹ ਕਿਸੇ ਨੂੰ ਢਾਉਂਦਾ ਹੁੰਦਾ।
ਹੂੰ ਬਿਲਕੁਲ। <laughs> ਹੂੰ
ਪਹਿਲਾਂ ਸਿੱਖੋ, ਸਿੱਖ ਕੇ ਜਦੋਂ ਬੰਦਾ ਆਉਂਦਾ ਮਾਰਕੀਟ ਦੇ ਵਿੱਚ ਨਾ, ਸਿੱਖਣ ਦੇ ਨਾਲ ਤੁਹਾਨੂੰ ਬਹੁਤ ਚੀਜ਼ਾਂ ਦਾ ਨੌਲੇਜ, ਤੁਹਾਨੂੰ ਗਿਆਨ ਪ੍ਰਾਪਤ ਹੁੰਦਾ ਹੈ ਨਾ।
ਹੂੰ ਹੂੰ
ਤੇ ਫਿਰ ਉਹ ਤੁਸੀਂ ਕਿਸੇ ਵੀ ਮੈਦਾਨ 'ਚ, ਕਿਸੇ ਵੀ ਫੀਲਡ 'ਚ ਜਾਵੋ, ਭਾਵੇਂ ਸਿੰਗਿੰਗ ਲਾਈਨ ਹੋਵੇ, ਕੋਈ ਵੀ ਫੀਲਡ, ਕਿਸੇ ਵੀ ਫੀਲਡ 'ਚ ਲਾ ਲਓ, ਫਿਰ ਤੁਹਾਡੀ ਹਾਰ ਨਹੀਂ ਹੋ ਸਕਦੀ।
ਹੂੰ ਹੂੰ ਬਿਲਕੁਲ।
ਜਦੋਂ ਕੁਛ ਚੀਜ਼ਾਂ ਆਪਾਂ ਸਿੱਖ ਕੇ ਆਉਂਦੇ ਹਾਂ ਨਾ ਮਾਰਕੀਟ ਦੇ ਕੁਛ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਆਰਟਿਸਟ ਗਾਉਣ ਪਹਿਲਾਂ ਲੱਗ ਜਾਂਦੇ, ਐਲਬਮ ਪਹਿਲਾਂ ਆ ਜਾਂਦੀਆਂ ਨੇ, ਬਾਅਦ 'ਚੋਂ ਸਿੱਖਦੇ ਨੇ ਉਹ।
ਹੂੰ ਹੂੰ
ਚਲੋ ਆਪਣਾ ਆਪਣਾ, ਮੈਂ ਕਿਸੇ ਨੂੰ ਮਾੜਾ ਨਹੀਂ ਕਹੂੰਗਾ, ਤੇ ਸਾਰੇ ਵਧੀਆ ਆਪਣੀ ਆਪਣੀ ਜਗ੍ਹਾ, ਕਿਉਂਕਿ ਹਰ ਇੱਕ ਦਾ ਆਪਣਾ ਆਪਣਾ ਅੰਦਾਜ਼ ਹੁੰਦਾ ਕੰਮ ਕਰਨ ਦਾ, ਤੇ ਐਂਟਰਟੇਨ ਕਰਨਾ ਆਰਟਿਸਟ ਦਾ ਇੱਕ ਫਰਜ਼ ਬਣਦਾ ਵੀ ਪਬਲਿਕ ਨੂੰ, ਆਡੀਅੰਸ ਨੂੰ ਐਂਟਰਟੇਨ ਕਰੇ।
ਹੂੰ ਹੂੰ ਬਿਲਕੁਲ।
ਤੇ ਸਾਡੇ ਹੁਣ ਜਿੱਦਾਂ ਮੈਕਸਿਮਮ ਜਿਹੜੇ ਸਾਡੇ ਸ਼ੋਅ ਹੁੰਦੇ ਨੇ, ਪ੍ਰੋਗਰਾਮ ਲਾਈਵ ਦੇ ਵਿੱਚ 3-3 ਘੰਟੇ, 4-4 ਘੰਟੇ ਅਸੀਂ ਲਾਈਵ ਗਾ ਸਕਦੇ ਹਾਂ।
ਹੂੰ
ਇਹ ਸਾਡਾ ਇੱਕ ਰੂਟੀਨ ਬਣ ਚੁੱਕੀ ਆ, ਅਭਿਆਸ ਹੋ ਗਿਆ ਹੈ ਨਾ।
ਅਭਿਆਸ। ਹੂੰ ਹੂੰ ਹੂੰ
ਜੇ 5 ਘੰਟੇ ਵੀ ਗਾਉਣਾ ਪੈ ਜਾਏ ਤੇ ਅਸੀਂ ਗਾ ਸਕਦੇ ਹਾਂ।
ਹੂੰ
ਤੇ ਇਹ ਹੁੰਦਾ ਬਸ ਉਹਦੇ ਨਾਲ ਸਾਡਾ ਇੱਕ ਅਸੀਂ ਵਰਮ ਅਪ ਰਹਿੰਦੇ ਹਾਂ ਤੇ ਨਾਲ ਰਿਆਜ਼ ਵੀ ਚੱਲੀ ਜਾਂਦਾ।
<laughs> ਰਿਆਜ਼ ਚੱਲੀ ਜਾਂਦਾ।
ਹਾਂਜੀ।
ਸਭ ਤੋਂ ਦਿਲ ਦੇ ਨੇੜੇ ਗਾਣਾ ਕਿਹੜਾ ਕਰੀਬ ਹੈ ਤੁਹਾਡੇ?
ਮੇਰੇ ਜੀ ਬਿਲਕੁਲ ਤੁਸੀਂ ਹੁਣ ਨਜ਼ਦੀਕ ਤਾਂ ਸਾਰੇ ਹੀ ਨੇ, ਮਾਂ ਨੂੰ ਆਪਣੇ ਪੁੱਤ ਸਾਰੇ ਹੀ ਪਿਆਰੇ ਹੁੰਦੇ ਨੇ, ਹੈ ਨਾ।
<laughs> <laughs> ਕਿਆ ਬਾਤ ਹੈ।
ਤੇ ਬਾਕੀ ਇਹ ਵੀ ਗਾਣਾ ਮੇਰਾ ਆਇਆ ਸੀ ਵੇ ਸੋਹਣਿਆ ਕਿਹੜੀ ਗੱਲੋਂ ਅੱਖੀਆਂ ਤੂੰ ਫੇਰੀਆਂ, ਮੇਰੇ ਬਹੁਤ ਕਲੋਜ਼।
ਹੂੰ। ਦੋ ਬੋਲ ਹੋ ਜਾਣ ਉਹਦੇ।
ਜੀ ਜੀ।
ਹੂੰ।
ਬੋਲ ਤਾਂ ਹੁਣ ਐਦਾਂ ਵੀ ਤੁਹਾਨੂੰ ਵੀ ਪਤਾ ਵੀ ਸ਼ੂਟਿੰਗ ਦਾ ਵਨ ਡੇ ਦਾ ਹੀ ਸਾਡਾ ਹੈਗਾ ਸਾਰਾ ਸਿਸਟਮ, ਤੇ ਉਹਨੂੰ ਆਪਾਂ ਲੈ ਕੇ ਚੱਲਣਾ।
ਓਕੇ। Okay okay.
ਤੇ ਜਾਂ ਹੁਣ ਤੁਸੀਂ ਅੱਗੇ ਦੱਸੋ ਵੀ ਹੁਣ ਆਪਾਂ ਸ਼ੂਟਿੰਗ ਦੇ।
ਥੋੜ੍ਹੇ ਜਿਹੇ ਸੁਣਾ ਦਿਓ, ਥੋੜ੍ਹੇ ਬੋਲ, ਕੋਈ ਨਹੀਂ।
ਅੱਛਾ ਜੀ। ਵੇ ਸੋਹਣਿਆ ਕਿਹੜੀ ਗੱਲੋਂ ਅੱਖੀਆਂ ਤੂੰ ਫੇਰੀਆਂ ਫੇਰੀਆਂ, ਵੇ ਸੋਹਣਿਆ ਕਿਹੜੀ ਗੱਲੋਂ ਅੱਖੀਆਂ ਤੂੰ ਫੇਰੀਆਂ, ਨਾ ਕੋਈ ਦੱਸਿਆ ਕਸੂਰ ਚਲਾ ਗਿਆ ਮੈਥੋਂ ਦੂਰ ਹੈ, ਦੱਸਿਆ ਕਸੂਰ ਚਲਾ ਗਿਆ ਮੈਥੋਂ ਦੂਰ, ਆਉਂਦੀਆਂ ਨੇ ਯਾਦਾਂ ਮੈਨੂੰ ਤੇਰੀਆਂ ਤੇਰੀਆਂ, ਵੇ ਸੋਹਣਿਆ ਕਿਹੜੀ ਗੱਲੋਂ ਅੱਖੀਆਂ ਤੂੰ ਫੇਰੀਆਂ।
ਹੂੰ ਹੂੰ। ਕਿਆ ਬਾਤ ਹੈ।
ਜੀ। ਬਾਕੀ ਇੱਦਾਂ ਹੁੰਦਾ ਵੀ ਜਿਹੜੇ ਲਾਈਵ ਗਾਉਣ ਦਾ ਨਾਲ ਜਿੱਦਾਂ ਹੁਣ ਅਸੀਂ ਗਾ ਰਹੇ ਹਾਂ, ਹੈ ਨਾ, ਇੱਕ ਪ੍ਰਿਪੇਅਰ ਹੋਣਾ ਪੈਂਦਾ ਪਹਿਲਾਂ, ਸਾਹ ਨੂੰ ਮੰਨ ਕੇ ਚੱਲਣਾ।
ਹੂੰ ਹੂੰ। ਬਿਲਕੁਲ। ਹਾਏ ਹਾਏ ਹਾਏ।
ਤੇ ਹੁਣ ਤੁਹਾਨੂੰ ਪਤਾ ਭੱਜ ਦੌੜ, ਕਦੇ ਉੱਥੇ ਚਲੋ ਜੀ, ਕਦੇ ਉੱਥੇ ਚਲੋ, ਇੱਦਾਂ ਸਾਹ ਚੜ੍ਹਿਆ ਹੋਇਆ ਤੇ ਪੂਰਾ ਹੁਣ।
<laughs> ਬੜੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਬਰੀਕੀ ਦੇ ਵਿੱਚ।
ਹਾਂਜੀ। ਤੇ ਇਹ ਮੈਂ ਆਪਣੀ ਆਡੀਅੰਸ ਨੂੰ ਬਸ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਅੱਛਾ ਮਿਊਜ਼ਿਕ ਸੁਣੋ ਤੇ ਜਿਹੜੇ ਅੱਛੇ ਗਾਣੇ ਨੇ ਉਹਨਾਂ ਨੂੰ ਪ੍ਰਮੋਟ ਕਰੋ, ਕਿਉਂਕਿ ਆਡੀਅੰਸ ਦੇ ਵਿੱਚ ਰੱਬ ਵੱਸਦਾ।
ਹੂੰ ਹੂੰ ਹੂੰ
ਜੇ ਇੱਕ ਵਾਰੀ ਆਡੀਅੰਸ ਵੱਲੋਂ ਥਾਪਣਾ ਮਿਲ ਗਈ ਤੇ ਫਿਰ ਉਹਨੂੰ ਕੋਈ ਹਰਾ ਨਹੀਂ ਸਕਦਾ ਬੰਦਾ।
ਹੂੰ।
ਤੇ ਹੁਣ ਸਾਡੇ ਗਾਣੇ ਆਉਂਦੇ ਨੇ, ਉਹਦੇ ਵਿੱਚ ਸਾਨੂੰ ਘਾਟੇ ਵਾਧੇ ਬੜੇ ਜਰਨੇ ਪੈਂਦੇ ਨੇ।
ਬਿਲਕੁਲ। ਹੂੰ ਹੂੰ। ਹੁਣ ਮੌਲਾ ਗੀਤ ਵੀ ਤੁਹਾਡਾ ਆਏਗਾ ਫਿਰ ਇਹ, ਕਿਉਂਕਿ ਇੱਕ ਕਨਫਿਊਜ਼ਨ ਰਹਿ ਜਾਂਦੀ ਹੈ, ਲੋਕ ਸਰਚ ਕਰਦੇ ਰਹਿ ਜਾਂਦੇ ਨੇ, ਕਿਉਂਕਿ ਮੌਲਾ ਗੀਤ ਬਹੁਤ ਸਾਰੇ ਆ ਜਾਂਦੇ ਨੇ YouTube ਦੇ ਉੱਤੇ, ਤੁਹਾਡਾ ਵੀ ਆਏਗਾ, ਨਵਾਂ ਆਏਗਾ, ਉਹ ਫਿਰ ਕੋਈ ਇੱਕ ਖਾਸ ਪਲੇਟਫਾਰਮ ਹੋਏਗਾ ਵੀ ਉੱਥੇ ਜਾ ਕੇ ਸੁਣ ਸਕਣਗੇ ਉਹ?
ਜੀ ਜੀ ਜੀ। ਹਾਂਜੀ ਹਾਂਜੀ। ਜੀ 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 ਜੀ। ਹਾਂਜੀ, ਐਕਚੁਅਲੀ ਹਜੇ ਸਾਡੀ ਟੀਮ ਨੇ ਡਿਸਾਈਡ ਕਰਨਾ ਕਿੱਦਾਂ ਆਪਾਂ ਉਹਨੂੰ ਅੱਗੇ ਇੱਕ ਦੋ ਦਿਨ ਦੇ ਵਿੱਚ ਮੈਂ ਅਪਡੇਟ ਦੇ ਦੇਣੀ ਹੈ।
ਹੂੰ। ਬਿਲਕੁਲ।